ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਕਰਨ ਲੱਗੇ ਹਾਂ ਸੂਟ ਦੀ ਕਟਾਈ। ਤੇ ਪਹਿਲਾਂ ਆਪਾਂ ਕਮੀਜ਼ ਦੀ ਕਟਾਈ ਕਰਾਂਗੇ। ਕਮੀਜ਼ ਦਾ ਕੱਪੜਾ ਲਾਹਾਂਗੇ ਪਹਿਲਾਂ। ਕਮੀਜ਼ ਦੀ ਲੰਬਾਈ ਹੈਗੀ ਆ 43 ਇੰਚ ਤੇ ਆਪਾਂ ਕੱਪੜਾ ਲਾਹੁਣਾ ਹੈਗਾ 47 ਇੰਚ। ਤੇ ਕਮੀਜ਼ ਦੀ ਉਦੋਂ ਬਾਅਦ ਹਿੱਪ, ਛਾਤੀ ਤੇ ਘੇਰਾ 20 ਇੰਚ ਹੈ। ਇਹ ਤਿੰਨੇ ਚੀਜ਼ਾਂ ਨੂੰ ਨਾਪ ਕੇ ਫਿਰ ਆਪਾਂ ਚੌੜਾਈ ਦਾ ਕੱਪੜਾ ਲਾਹਾਂਗੇ ਕਮੀਜ਼ ਦਾ। ਤੇ ਇਹਦੇ ਵਿੱਚ ਹਿੱਪ ਸਭ ਤੋਂ ਜ਼ਿਆਦਾ ਹੈਗੀ, 21 ਇੰਚ ਹੈ ਤੇ ਘੇਰਾ 20 ਇੰਚ ਹੈ। ਕਈ ਵਾਰ ਆਪਾਂ ਕੱਲਾ ਘੇਰਾ ਮਿਣ ਕੇ ਤੇ ਕਮੀਜ਼ ਦੀ ਕੱਪੜਾ ਲਾਹ ਲੈਂਦੇ ਹੈਗੇ ਤੇ ਫਿਰ ਉੱਥੇ ਆਪਣੀ ਜਿਹੜੀ ਹਿੱਪ ਹੈਗੀ ਉਹ ਘਟ ਜਾਂਦੀ ਹੈਗੀ। ਤਿੰਨੇ ਚੀਜ਼ਾਂ ਮਿਣੋ, ਛਾਤੀ, ਹਿੱਪ ਤੇ ਘੇਰਾ। ਕਮੀਜ਼ ਦਾ ਕੱਪੜਾ ਲਾਹੁਣ ਵੇਲੇ ਇਹ ਤਿੰਨ ਚੀਜ਼ਾਂ ਮਿਲਣੀਆਂ ਚਾਹੀਦੀਆਂ ਹੈਗੀਆਂ। ਲਓ ਜੀ, ਆਪਾਂ ਜੈਂਪਰ ਦੀ ਨਿਸ਼ਾਨੀਆਂ ਲਾ ਲਈਆਂ ਤੇ ਹੁਣ ਆਪਾਂ ਕਟਿੰਗ ਕਰਦੇ ਹਾਂ। ਕਮੀਜ਼ ਦੇ ਨਾਲੋਂ ਲਿਆ ਗਾ ਉਹ ਕੱਪੜਾ ਗਾ, ਇਹਦਾ ਆਪਾਂ ਪੌਂਚਾ ਪਾਵਾਂਗੇ। ਪੌਂਚੇ ਦੀ ਆਪਣੀ ਮੂਹਰੀ ਹੈਗੀ ਆ 7 ਇੰਚ ਤੇ ਆਪਾਂ 14 ਇੰਚ ਇਹ ਕੱਪੜਾ ਲਾਹ ਲਾਂਗੇ। ਸਲਵਾਰ ਦੀਆਂ ਆਪਾਂ ਨਿਸ਼ਾਨੀਆਂ ਲਾ ਲਈਆਂ, ਹੁਣ ਆਪਾਂ ਸਲਵਾਰ ਦੀ ਕਟਿੰਗ ਕਰਨ ਲੱਗੇ ਆਂ ਤੇ ਆਪਣੀਆਂ ਰਹਿ ਗਈਆਂ ਕੁੜਤੀ ਦੀਆਂ ਬਾਹਾਂ ਕੱਟਣ ਵਾਲੀਆਂ ਸਿਰਫ।